ਵਿਰਦੇ ਜਿੰਨੇ ਮਰਜੀ ਚੁੱਕ ਕੇ ਲੈ ਆਵੀ ਇਹ ਵਾਧੂ ਘਾਟੂ ਤੇ ਮੁੜ ਕੇ ਬਾਬੇ ਨੂੰ ਨਾਰੀਆਂ ਅੱਖਾਂ ਕੱਢ ਕੇ ਸਾਨੂੰ ਤੇ ਡਾਂਸਰ ਹੀ ਨਹੀਂ ਲੱਭੀ ਸਾਇਆ ਬੜਾ ਪਾਰਾ ਹੀਗਾ ਉਹ ਮਹਾਂ ਲੱਭੀ ਜਾਗਾ ਨਕੋਤਰ ਵਾਲੇ ਪਾਸੋਂ ਲੱਭੀ ਤੇ ਜਦੋਂ ਜਾਣਗੇ ਪੈਲਸਾਂ ਚ ਉਦੋਂ ਡੀਜੇ ਵਾਲੇ ਨੂੰ ਪਹੁੰਚਦੇ ਚਿੱਟੇ ਚਿੱਟੇ ਹੈ ਗਈ ਆ 500 ਦੇ ਦਈ ਹਜ਼ਾਰ ਦੇ ਦਈ ਫਿਰ ਐ ਸਟ ਕਰਨਗੇ ਸ਼ਾਮਾਂ ਨੂੰ ਆਣ ਕੇ ਕੁਰਸੀ ਤੇ ਐ ਬੈਠੇ ਹੁੰਦੇ ਘਰ ਵਾਲੀ ਕਹਿੰਦੀ ਕੀ ਹੈ ਗੜੀ ਬਟੂਆ ਹੀ ਵੇਲਾ ਹੋ ਗਿਆ ਸਵੇਰ ਦਾ ਤੇ ਜੇ ਗ੍ਰੰਥੀ ਵਿਚਾਰੇ ਕਹਿ ਦਿੰਨਾ ਵੀ ਭੇਟਾ 11000 ਕਰਤੀ ਗੁੱਲਾ ਬੱਲਾ ਬੱਲਾ ਨਾਲੇ ਰੋਟੀਆਂ ਪਾੜੋ ਸਾਡੇ ਘਰ ਆਣ ਕੇ ਨਾਲੇ ਮੰਝੇ ਪੰਨੋਂ ਨਾਲੇ 11000 ਰੁਪਇਆ ਭੇਟਾ ਤੇ ਜੇ ਗ੍ਰੰਥੀ ਵਿਚਾਰੇ ਕਿਤੇ 5 700 ਭੇਟਾ ਵਧਾ ਦੇਣ ਪ੍ਰਬੰਧਕ ਕਮੇਟੀ ਇਕੱਠੇ ਗ੍ਰੰਥੀ ਬਦਲੋ ਦਾ ਵਾਦਾ ਵਾ ਇਹਦੇ ਭੇਟਾ ਵਧਾਈ ਜਾਂਦਾ ਦਾ ਵਾਦਾ ਕੱਢੋ ਗੁਰਦੁਆਰੇੋਂ ਨਾਲ ਉਹ ਗਰੰਥੀ ਲਿਆਓ ਜਿਹੜਾ ਦੁੱਧ ਆਟੇ ਤੇ ਗੁਜ਼ਾਰਾ ਕਰਦਾ ਹੋਵੇ ਉਹ ਗਰੰਥੀ ਲੈ ਕੇ ਆਓ ਤੇ ਪਤਾ ਕੀ ਕਰਨਗੇ ਹੌਲੇ ਮੱਲੇ ਤੇ ਰਾਜ ਕਰੇਗਾ ਖਾਲਸਾ ਰਾਜ ਕਰੇਗਾ ਖਾਲਸਾ ਗਰੰਥੀ ਤੇ ਤੁਹਾਡੇ ਆਟਾ ਮੰਗਦੇ ਫਿਰਦੇ ਨੇ ਨਾ ਰਾਜ ਕਾ ਤੇ ਨਾ ਕਰਨਾ ਜੀ ਹੈ ਥੋੜੀਆਂ ਜੀਆਂ ਘਰਵੀਆਂ ਇਹ ਲੱਗਣੀਆਂ ਜ਼ਰੂਰ ਹੈ ਮੁੰਡੇ ਦਾ ਵਿਆਹ ਰੱਖਿਆ ਜਾਂਦਾ ਤੇ ਵਰੀ ਤੋਂ ਪਹਿਲਾਂ ਕੌਣ ਕਿੱਧਰ ਜਾਣੇ ਆਪਾਂ ਭਲਾ ਜਿਨ੍ਹਾਂ ਨੇ ਪੈਲਸਾਂ 'ਚ ਐ ਪੱਗਾਂ ਹਾਡੀਆਂ ਲਾਉਣੀਆਂ ਹੁੰਦੀਆਂ ਜਿਨ੍ਹਾਂ ਨੇ ਹੌਲੇ ਕਰਕੇ ਤੋੜਨਾ ਦਾ ਆ ਰਾਗੀਆਂ ਟਾਡੀਆਂ ਨੇ ਕਮਿਸ਼ਨਰ ਨੂੰ ਦਹਾਂ ਦਾ ਕੱਢ ਕੇ ਦੇਣਗੇ ਦਹਾਂ ਦਾ ਲੱਭ ਕੇ ਬਟੂਚ ਪਹਿਲੇ ਲੋਕ ਕਹਿੰਦੇ ਕਰਮਾ ਵਾਲਗੇ ਉਥੇ ਤਿੰਨ ਕ ਜਥੇਆਤੀ ਪਾਦੀ ਤੇ ਜਦੋਂ ਜਾਣਗੇ ਪੈਲਸਾਂ 'ਚ ਉਹ ਜੋ ਡੀਜੇ ਵਾਲੇ ਨੂੰ ਪਹੁੰਚਦੇ ਚਿੱਟੇ ਚਿੱਟੇ ਹੈਗੇ ਆ 500 ਦੇ ਦੇਈ 1000 ਦੇ ਦੇਈ ਫਿਰ ਐ ਸਟ ਕਰਨਗੇ ਸ਼ਾਮਾਂ ਨੂੰ ਆਣ ਕੇ ਕੁਰਸੀ ਤੇ ਆ ਬੈਠੇ ਹੁੰਦੇ ਘਰ ਵਾਲੀ ਕਹਿੰਦੀ ਕੀ ਹੈ ਗੜੀ ਬਟੂਆ ਹੀ ਵੇਲਾ ਹੋ ਗਿਆ ਸਵੇਰ ਦਾ ਤੇ ਰਾਗੀਆਂ ਟਾਡੀਆਂ ਨੂੰ ਦੇਣ ਲੱਗਾ ਐਡਾ ਸੁਣ ਲੂ ਠੂ ਮੈਂ ਬੇਨਤੀ ਕਰ ਰਿਹਾ ਤੂੰ ਇਹਦੀ ਤਾਂ ਵਿਆਹ ਕਿੰਨਾ ਨੂੰ ਕਰ ਸਕਦਾ ਸਾਰਿਆਂ ਨੇ ਆਪ ਇਧਰੋਂ ਉਧਰੋਂ ਮੁੰਡੇ ਦਾ ਵਿਆਹ ਤੇ ਮੜਕੇ ਗ੍ਰੰਥੀ ਸਿੰਘ ਨੂੰ ਕਹਿਣਗੇ ਕੱਲ ਨੂੰ ਖੰਡ ਪਾੜ ਰੱਖਣਾ ਹੀ ਬਾਬਾ ਤੇ ਬਾਬਾ ਕਹਿੰਦਾ ਯਾਰ ਮੈਨੂੰ 2-4 ਦਿਨ 10 ਦਿਨ ਪਹਿਲਾਂ ਦੱਸ ਦਿਓ ਮੈਂ ਪਾਠੀਆਂ ਦਾ ਪਰਬੰਧ ਬੋੜਾ ਵਾਧੂ ਪਾਠੀ ਆ ਆਪਣੇ ਪਿੰਡ ਚ ਤੁਰੇ ਫਿਰਦੇ ਜਿੰਨੇ ਮਰਜ਼ੀ ਚੁੱਕ ਕੇ ਲੈ ਆਵੀ ਇਹ ਵਾਧੂ ਘਾਟੂ ਤੇ ਮੁੜ ਕੇ ਬਾਬੇ ਨੇ ਨਾਰੀਆਂ ਅੱਖਾਂ ਕੱਢ ਕੇ ਸਾਨੂੰ ਤੇ ਡਾਂਸਰ ਹੀ ਨਹੀਂ ਲੱਭੀ ਇਹ ਸਾਹਾ ਬੜਾ ਪਾਰਾ ਹੈਗਾ ਉਹ ਮਹਾਂ ਲੱਭੀ ਜਾਗਾ ਨਕੋਤਰ ਵਾਲੇ ਪਾਸਿਓਂ ਲੱਭੀਆ ਤੇ ਗਰੰਥੀ ਸਿੰਘ ਕਹਿੰਦਾ ਵੀ ਕਿੰਨੇ ਕੁ ਚ ਕੀਤੀ ਡੇਢ ਦੋ ਚ ਹੋ ਗਈ ਆ 2 ਲੱਖ ਮੰਗਦੇ ਸੀ ਪਰ ਕਤਰ ਕੇ 1 ਲੱਖ 75 ਚ ਹੋ ਗਿਆ ਤੇ ਜੇ ਗਰੰਥੀ ਵਿਚਾਰੇ ਕਹਿ ਦਿੰਨਾ ਵੀ ਪੇਟਾ 11000 ਯਾਰ ਕਰਤੀ ਗੱਲ ਬੱਲਾ ਬੱਲਾ ਨਾਲੇ ਰੋਟੀਆਂ ਪਾੜੋ ਸਾਡੇ ਘਰ ਆਣ ਕੇ ਨਾਲੇ ਮੰਜੇ ਪੰਨੋਂ ਨਾਲੇ 11000 ਰੁਪਿਆ ਪੇਟਾ ਪੈਲਸ ਚ ਫੂਕੇ ਲੱਖਾਂ ਤੇ ਜੇ ਗਰੰਥੀ ਵਿਚਾਰੇ ਕਿਤੇ 5 700 ਪੇਟਾ ਵਧਾ ਦੇਣ ਪ੍ਰਬੰਧਕ ਕਮੇਟੀ ਇਕੱਠੇ ਹੋ ਗ੍ਰੰਥੀ ਬਦਰੋ ਦਾ ਵਾਦਾ ਵਾ ਇਹਦੇ ਭੇਟਾ ਵਧਾਈ ਜਾਂਦਾ ਵਾ ਦਾ ਵਾ ਕੱਢੋ ਗੁਰਦੁਆਰੇ ਉਹਨਾਂ ਉਹ ਗ੍ਰੰਥੀ ਲਿਆਓ ਜਿਹੜਾ ਦੁੱਧ ਆਟੇ ਤੇ ਗੁਜ਼ਾਰਾ ਕਰਦਾ ਹੋਵੇ ਉਹ ਗ੍ਰੰਥੀ ਲੈ ਕੇ ਆਓ ਤੇ ਪਤਾ ਕੀ ਕਰਨਗੇ ਹੌਲੇ ਮੱਲੇ ਤੇ ਰੋਜ਼ ਕਰੇਗਾ ਖਾਲਸਾ ਰੋਜ਼ ਕਰੇਗਾ ਖਾਲਸਾ ਗ੍ਰੰਥੀ ਤੇ ਤੁਹਾਡੇ ਆਟਾ ਮੰਗਦੇ ਫਿਰਦੇ ਨੇ ਨਾ ਰਾਜ ਕਾ ਤੇ ਨਾ ਕਰਨਾ ਜੀ ਗ੍ਰੰਥੀ ਤੇ ਤੁਹਾਡੇ ਦੁੱਧ ਮੰਗਦੇ ਫਿਰਦੇ ਨੇ ਤੇ ਫਿਰ ਕੀ ਉਹਨਾਂ ਦੇ ਵਿਚਾਰੇ ਨਾਲ ਪਰ ਆਜ ਪਾ ਕੇ ਕੀ ਕਰਾਂਗੇ ਸਤਕਾਰ ਜੋ ਖਾਲਸਾ ਜੀ ਹੈ ਥੋੜੀਆਂ ਜੀਆਂ ਘਰਵੀਆਂ ਇਹ ਲੱਗਣੀਆਂ ਜ਼ਰੂਰ ਐ ਜੇ ਆਪਾਂ ਕਹੀਏ ਨਾ ਵੀ ਪੰਜ ਪਾਠੀ ਨਹੀਂ ਸਾਡੇ ਕੱਠੇ ਹੋਏ ਇੱਕ ਮੈਂ ਇੱਥੇ ਵੀ ਬੇਨਤੀ ਕਰ ਦਿੰਨਾ ਐ ਪਾਠੀ ਨੂੰ ਖੰਡ ਪਟ ਸਾਹਿਬ ਦਾ ਵਿਚਾਰੇ ਦਾ ਤਿੰਨਾਂ ਦਿਨਾਂ ਬਾਅਦ 500 ਪਾਜਦਾ 500 ਤੇ ਪਰਿਵਾਰ ਪਾਲ ਕੇ ਵੇਖੋ ਹਾ ਤੋਂ ਜੇ ਕਿਤੇ ਵਿਆਹ ਖੰਡਪਾੜ ਸਾਹਿਬ ਜੇ ਮਹੀਨੇ ਚ 2 ਆਉਣ ਵਿਚਾਰੇ ਨੂੰ ਤੇ 1000 ਰੁਪਏ ਤੇ ਮੈਨੂੰ ਟੱਬਰ ਪਾਲ ਕੇ ਵਿਖਾਓ ਤੁਸੀਂ ਆਪਣਾ ਉਹਨੇ ਵਿਚਾਰੇ ਇੱਥੇ ਵੀ ਡਿਊਟੀ ਲਾਉਣੀ ਦੂਜੇ ਪਿੰਡ ਵੀ ਜਾ ਕੇ ਲਾਉਣੀ ਵਿਚਾਰੇ ਨੇ ਜੇ ਉਹਨੂੰ ਪਤਾ ਹੋਵੇ ਮੈਨੂੰ ਇਹ ਖੰਡਪਾੜ ਸਾਹਿਬ ਕੋ 3000 ਬਚਣਾ 4000 ਬਚਣਾ ਉਹ ਚੌਂਕੜੀ ਮਾਰ ਕੇ ਤੁਹਾਡੇ ਘਰ ਬਹਵੇ ਗਰੀਬ ਨਿਵਾਜ ਸਤਿਗੁਰੂ ਕਿਰਪਾ ਕਰੇ ਮਹਿੰਗੇ ਤੋਂ ਵਹਿੰਗਾ ਬ੍ਰਾਂਡ ਜਿੰਨਾ ਮਰਜ਼ੀ ਪੀ ਜਾਓ ਜਿੰਨਾ ਮਰਜ਼ੀ ਖਰਚਾ ਕਰੋ ਲੇਕਿਨ ਪਾਠੀ ਵੱਲੇ ਨਿਗਾਹ ਹੁੰਦੀ ਇਹਨੂੰ ਪੇਟਾ ਕਿੰਨੀ ਕਾਗੀ ਸਾਡੇ ਘਰ ਦੇ ਵਿੱਚੋਂ ਅਟਲ ਸਚਾਈ ਹੈ